ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪਿਛਲੇ ਦਿਨੀ ਜੋ ਕਮਲ ਕੌਰ, ਜਿਸ ਦਾ ਨਾਮ ਤਾਂ ਸ਼ਾਇਦ ਕੰਚਨ ਕੁਮਾਰੀ ਸੀ, ਲੇਕਿਨ ਉਹਨੇ ਕਮਲ ਕੌਰ ਦੇ ਨਾਮ ਤੋਂ ਆਪਣਾ ਅਕਾਊਂਟ ਬਣਾਇਆ ਹੋਇਆ ਸੀ ਸੋਸ਼ਲ ਮੀਡੀਆ ਦੇ ਉੱਤੇ, ਤਾਂ ਉਹਦਾ ਜੋ ਕਤਲ ਦਾ ਮਾਮਲਾ ਸਾਹਮਣੇ ਨਜ਼ਰ ਆਇਆ। ਇੱਕ ਪਾਸੇ ਗੱਲ ਕਰੀਏ ਤਾਂ ਉਸ ਬਾਰੇ ਕਾਫੀ ਹਰ ਇੱਕ ਚੈਨਲ ਉੱਤੇ ਜੋ ਉਹਦੀ ਚਰਚਾ ਹੋ ਰਹੀ ਹੈ। ਜੇਕਰ ਗੱਲ ਕਰਦੇ ਹਾਂ ਤਾਂ ਅੰਮ੍ਰਿਤਪਾਲ ਮਹਿਰੋਂ ਨੇ ਵੀ ਲਾਈਵ ਹੋ ਕੇ ਕਿਹਾ ਕਿ ਕੰਚਨ ਕੁਮਾਰੀ ਦਾ ਉਰਫ ਕਮਲ ਕੌਰ ਦਾ ਕਤਲ ਮੈਂ ਕੀਤਾ ਹੈ, ਕਿਉਂਕਿ ਉਹਨੇ ਸੋਸ਼ਲ ਨੈਟਵਰਕ ਤੇ ਬਹੁਤ ਹੀ ਅਸ਼ਲੀਲ ਫੋਟੋਆਂ ਜਾਂ ਅਸ਼ਲੀਲ ਵੀਡੀਓ ਪਾਉਂਦੀ ਸੀ, ਲੇਕਿਨ ਮੈਂ ਉਹਨੂੰ ਕਾਫੀ ਵਾਰ ਕਿਹਾ ਕਿ ਇਹ ਪਾਉਣੀਆਂ ਬੰਦ ਕਰ ਦੇ, ਕਿਉਂਕਿ ਜੋ ਪੰਜਾਬ ਦਾ ਸੱਭਿਆਚਾਰ ਖਰਾਬ ਕਰੇਗਾ, ਉਹਦੇ ਜੋ ਹਾਲਾਤ ਨੇ ਇਹੀ ਹੋਣਗੇ। ਚਾਹੇ ਉਹਦੇ ਨਾਲ ਕਾਫੀ ਜੋ ਸੋਸ਼ਲ ਮੀਡੀਆ ਉੱਤੇ ਲੋਕ ਸਾਹਮਣੇ ਨਜ਼ਰ ਆਏ ਕਿ ਮੈਨੂੰ ਧਮਕੀ ਮਿਲ ਰਹੀ ਹੈ, ਮੈਨੂੰ ਧਮਕੀ ਮਿਲ ਰਹੀ ਹੈ, ਇਸ ਤਰ੍ਹਾਂ ਦੇ, ਲੇਕਿਨ ਜੋ ਕਮਲ ਕੌਰ ਦਾ ਮੁੱਦਾ ਹੈ, ਉੱਥੇ ਉਸਦਾ ਜੋ ਕਤਲ ਹੈ ਉਹ ਅੰਮ੍ਰਿਤਪਾਲ ਮਹਿਰੋਂ ਨੇ ਆਪਣੀ ਜ਼ਿੰਮੇਵਾਰੀ ਤੇ ਠਹਿਰਾਇਆ। ਤੁਹਾਨੂੰ ਦੱਸ ਦਿੰਦੇ ਜੋ ਹੁਣ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਉਸਦੇ ਕਤਲ ਦੇ ਮਾਮਲੇ ਦੇ ਵਿੱਚ, ਤਾਂ ਪੁਲਿਸ ਨੇ ਕਮਲ ਕੌਰ ਭਾਬੀ ਦੇ ਕਤਲकांड ਦੇ ਮਾਸਟਰਮਾਈਂਡ Amritpal singh Mehron ਖਿਲਾਫ ਲੁੱਕ ਆਊਟ ਕਾਰਨਰ ਨੋਟਿਸ ਜਾਰੀ ਕਰ ਦਿੱਤਾ ਹੈ। ਪੁਲਿਸ ਨੂੰ ਸ਼ੱਕ ਹੈ ਕਿ ਆਪਣੇ ਖਿਲਾਫ ਕਤਲ ਦਾ ਮੁਕੱਦਮਾ ਦਰਜ ਹੋਣ ਤੋਂ ਬਾਅਦ ਮਹਿਰੋਂ ਵਿਦੇਸ਼ ਭੱਜ ਸਕਦਾ ਹੈ। ਇਹੋ ਕਾਰਨ ਹੈ ਕਿ ਅੱਜ ਸਵੇਰੇ ਵਕਤ ਬਠਿੰਡਾ ਪੁਲਿਸ ਨੇ ਤਰਜੀਹ ਆਧਾਰ ਤੇ ਕਾਰਵਾਈ ਕਰਦਿਆਂ ਵੱਡਾ ਐਕਸ਼ਨ ਲਿਆ ਹੈ। ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਸਰਗਰਮ ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ ਦਾ ਕੁਝ ਦਿਨ ਭੇਤ ਭਰੀ ਹਾਲਤ ਵਿੱਚ ਲਾਸ਼ ਮਿਲੀ। ਇਹ ਕਤਲ ਮਾਮਲੇ ਵਿੱਚ ਕਾਰਵਾਈ ਕਰਦਿਆਂ ਪੁਲਿਸ ਜਸਪ੍ਰੀਤ ਸਿੰਘ ਅਤੇ ਨਿਰਮਲ ਸਿੰਘ ਨਾਮੀ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਤੇ ਗ੍ਰਿਫਤਾਰ ਨੌਜਵਾਨ ਨਿਹੰਗ Amritpal singh Mehron ਦੇ ਸਾਥੀ ਦੱਸੇ ਜਾ ਰਹੇ ਹਨ। ਤਾਂ ਹੁਣ ਇਹ ਜੋ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਅੰਮ੍ਰਿਤਪਾਲ ਖਿਲਾਫ ਲੁੱਕ ਆਊਟ ਜੋ ਨੋਟਿਸ ਜਾਰੀ ਕਰ ਦਿੱਤਾ ਹੈ, ਕਿਉਂਕਿ ਜੋ ਅੰਮ੍ਰਿਤਪਾਲ ਨੇ ਉਹ ਇੱਥੋਂ ਜੋ ਪੰਜਾਬ ਦੇ ਵਿੱਚੋਂ ਜਾਂ ਇੰਡੀਆ ਦੇ ਵਿੱਚੋਂ ਨਿਕਲ ਕੇ ਵਿਦੇਸ਼ ਨਾ ਜਾ ਸਕਣ। ਤਾਂ ਬਾਕੀ ਜੋ ਵੀ ਬਣਦੀ ਜਾਣਕਾਰੀ ਸਾਹਮਣੇ ਨਜ਼ਰ ਆਏਗੀ ਤਾਂ ਦੱਸਦੇ ਹਾਂ। ਧੰਨਵਾਦ।